ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਤੁਹਾਡਾ ਭਰਾ G S B vlogger ਤੇ ਅੱਜ ਗੁਰਮੁਖੀ ਦਸਤਾਰ ਬੰਨਣ ਲੱਗਾ ਮੈਂ। ਆਹ ਗੁਰਮੁਖੀ ਦਸਤਾਰ ਬਹੁਤ ਵੱਡੀ ਆ, ਇਹ ਹੁਣ ਬੰਨਣ ਲੱਗਾ ਮੈਂ ਤੇ ਤੁਹਾਨੂੰ ਵਿਖਾ ਦਿਖਾਉਣਾ। ਗੁਰਮੁਖੀ ਦਸਤਾਰ ਬੰਨਣੀ ਆ ਤੇ ਪੂਰੀ ਆਪਣੇ ਆ ਆ ਬੇਸ। ਹੁਣ ਦਿਖਾਉਣਾ ਤੁਹਾਨੂੰ ਦੋਸਤੋ ਮੈਂ ਗੁਰਮੁਖੀ ਦਸਤਾਰ ਕਿਸ ਤਰ੍ਹਾਂ ਬੰਨੀ ਦੀ ਆ। ਲਾ ਦੇਣਾ ਮੈਂ ਸਲੋ ਮੋਸ਼ਨ ਜ਼ਰੂਰ। ਸਤਿ ਸ੍ਰੀ ਅਕਾਲ ਜੀ। ਅੱਜ ਤੋਂ ਮੈਨੂੰ ਨਵਾਂ ਕੈਮਰਾ ਲੱਗ ਚੁੱਕਿਆ ਹੈ, ਕਿੱਥੇ ਲਾਇਆ ਕਰਨਾ ਹੈ। ਹੁਣ ਮੈਂ ਇੱਥੇ ਵੀਡੀਓ ਲਾ ਕੇ ਤੇ ਮੈਂ ਰੋਜ਼ ਹੀ ਵੀਡੀਓ ਪਾਇਆ ਕਰਾਂਗਾ ਇੱਕ ਹਿਸਾਬ ਦੀਆਂ। ਤੇ ਤੁਸੀਂ ਬਣੇ ਰਹੋ ਆਪਣੇ ਗੁਰਬੀਰ ਸਿੰਘ ਭੁੱਲਰ ਦੇ ਨਾਲ। ਤੇ ਅੱਜ ਗੁਰਮੁਖੀ ਦਸਤਾਰ ਬੰਨਣ ਲੱਗਾ ਮੈਂ, ਗੁਰਮੁਖੀ ਦਸਤਾਰ ਬੰਨ੍ਹਦਾ ਹੁਣ ਤੁਹਾਨੂੰ ਮੈਂ ਮਿਲਦਾ ਹਾਂ।
ਜੀ ਦੋਸਤੋ, ਮੈਂ ਅੱਜ ਬੰਨਣ ਲੱਗਾ, ਤੁਹਾਨੂੰ ਪਤਾ ਗੁਰਮੁਖੀ ਦਸਤਾਰ ਤੇ ਗੁਰਮੁਖੀ ਦਸਤਾਰ ਮੈਂ ਥੋੜੀ ਜਿਹੀ ਵੀਡੀਓ ਨਾ ਫਾਸਟ ਫੋਰਵਰਡ ਕਰਕੇ ਤੇ ਬਾਅਦ ਵਿੱਚ ਸਲੋ ਮੋਸ਼ਨ ਕੀਤੀ, ਤਾਂ ਕਰਕੇ ਇੱਦਾਂ ਦੀ ਹੋ ਗਈ ਹੈ। ਤੇ ਚਲੋ ਜਿੱਦਾਂ ਦੀ ਵੀ ਆ ਤੇ ਵਧੀਆ। ਤੇ ਪਹਿਲਾ ਲੜ ਮੈਂ ਲਾਇਆ ਤੇ ਦੂਜਾ ਲੜ ਦੂਜਾ ਮੈਂ ਲਾਇਆ ਤੇ ਪਹਿਲਾ ਲੜ ਹੋ ਗਿਆ ਢਿੱਲਾ, ਪਰ ਤਾਂ ਵੀ ਠੀਕ ਹੈ, ਵਧੀਆ ਜਿੱਦਾਂ ਵੀ ਜਾਂਦੀ ਸੀ। ਤੇ ਮੈਂ ਰੁਮਾਲ ਰੱਖ ਕੇ ਥੋੜੀ ਜਿਹੀ ਬੇਸ ਬਣਾਤੀ ਵਧੀਆ ਵੀ। ਤੇ ਫਿਰ ਮੈਂ ਨਾਲ ਹੀ ਨਾਲ ਆਪਣੇ ਲੜ ਦੇ ਲੜ ਲਾਈ ਗਿਆ। ਬੜੇ ਲੜ ਆਏ, ਪਤਾ ਨਹੀਂ ਲੱਗਾ ਕਿੰਨੇ ਲੜ ਆਏ, ਫਿਰ ਮੈਂ ਗਿਣੇ ਹੀ ਨਹੀਂ। ਮੈਂ ਚੱਲ ਜਾਣਦੇ ਜਿੰਨੇ ਵੀ ਲੜ ਆਏ ਆ। ਤੇ ਇਹ ਵੀਡੀਓ ਬਹੁਤੀ ਫਾਸਟ ਹੋ ਰਹੀ, ਮੈਂ ਟਾਈਮ ਲੈਪਸ ਲਾ ਕੇ ਵੀਡੀਓ ਬਣਾਈ ਤੇ ਬਾਅਦ ਵਿੱਚ ਸਲੋ ਮੋਸ਼ਨ ਕੀਤੀ, ਤਾਂ ਕਰਕੇ ਏਦਾਂ ਲੱਗਾ ਸੀ ਜਿੱਦਾਂ ਅੜ ਅੜ ਕੇ ਚੱਲਣੀ ਹੁੰਦੀ ਹੈ। ਤੇ ਮਸਾਂ ਦੋ ਤਿੰਨ ਲੜ ਰਹਿ ਗਏ ਆ ਅਖੀਰਲੇ, ਤੇ ਉਹ ਲਾ ਕੇ ਤੇ ਫਿਰ ਆਪਣੀ ਪੂਰੀ ਗੁਰਮੁਖੀ ਦਸਤਾਰ ਹੋ ਗਈ ਕੰਪਲੀਟ। ਆ ਐਂਡ ਵਾਲਾ ਲੜ ਰਹਿ ਗਿਆ, ਬਸ ਐਂਡ ਵਾਲਾ ਹੀ ਆ। ਹੁਣ ਇਹਨੂੰ ਚੰਗੀ ਤਰ੍ਹਾਂ ਸਫਾਈ ਨਾਲ ਲਾਉਣਾ ਹੁੰਦਾ, ਤੁਹਾਨੂੰ ਪਤਾ ਐਂਡ ਵਾਲੇ ਲੜ ਨੂੰ ਸਫਾਈ ਨਾਲ ਨਾ ਲੱਗੇ ਤੇ ਫਿਰ ਵਧੀਆ ਨਹੀਂ ਲੱਗਦਾ। ਬਸ ਹੁਣ ਆਪਣੀ ਰੈਡੀ ਹੋ ਗਈ ਪੱਗ। ਤੇ।
ਹਾਂਜੀ ਦੋਸਤੋ, ਹੁਣ ਬੰਨ੍ਹ ਲਈ ਆ ਆਪਣੀ ਰਾਗੀਆਂ ਵਾਲੀ ਪੱਗ ਤੇ ਪੱਗ ਨਹੀਂ, ਗੁਰਮੁਖੀ ਦਸਤਾਰ ਤੇ ਹੁਣ ਬੰਨ੍ਹ ਲਈ ਆ। ਤੇ ਹੁਣ ਘੜੀ ਕੁ ਨੂੰ ਚੱਲਦੇ ਆਂ ਗਾਇਸ ਬਾਹਰ ਤੇ ਤੁਹਾਨੂੰ ਮਿਲਦੇ ਆਂ ਬਾਅਦ ਚ ਗਾਇਸ, ਰੋਟੀ ਪਾਣੀ ਖਾ ਲਈਏ ਹੁਣ। ਦੋਸਤੋ, ਸਾਰੀ ਦਿਹਾੜੀ ਵਿਹਲੀਆਂ ਮਾਰਨ ਤੋਂ ਬਾਅਦ ਤੇ ਦੁਪਹਿਰ ਦੀ ਵੀ ਰੋਟੀ ਰੋਟੀ ਖਾਣ ਤੋਂ ਬਾਅਦ ਮੈਂ ਹੁਣ ਚੱਲਾਂ ਟਿਊਸ਼ਨ ਤੇ। ਤੇ ਪੱਗ ਦੇ ਦੋਸਤੋ ਦੱਸੋ ਕਿੱਦਾਂ ਦੀ ਲੱਗਣ ਦੀ ਹੈ ਗੁਰਮੁਖੀ ਦਸਤਾਰ। ਤੇ ਚੱਲਦੇ ਆਂ ਗਾਇਸ ਹੁਣ ਆਪਾਂ ਟਿਊਸ਼ਨ ਤੇ। ਟਿਊਸ਼ਨ ਤੇ ਅੰਮਾ ਚੰਗਾ ਚੱਲਾਂ ਜੇ ਕਰੀਏ ਗਾਇਸ ਟਿਊਸ਼ਨ ਤੇ। ਜਾਨੂ ਨੂੰ ਆਵਾਜ਼ ਮਾਰਨੀ ਸੱਚ ਜੇ ਉਹਨੂੰ ਕਰੋ ਚਲੀਏ ਗਾਇਸ। ਮੌਸਮ ਬਹੁਤ ਸਾਫ਼ ਹੋ ਗਿਆ ਯਾਰ, ਬਹੁਤ ਜ਼ਿਆਦਾ, ਬਹੁਤ ਮੀਂਹ ਆਇਆ ਸੀ, ਸਾਫ਼ ਵੀ ਓਨਾ ਹੀ ਹੋ ਗਿਆ। ਵੇਖੋ। ਹਾਂਜੀ ਦੋਸਤੋ, ਹੁਣ ਆਪਾਂ ਆ ਚੁੱਕੇ ਟਿਊਸ਼ਨ ਤੇ ਟਿਊਸ਼ਨੋਂ ਬਾਹਰ ਆ ਗਏ ਤੇ ਹੁਣ ਆਪਾਂ ਚੱਲੇ ਆਂ ਘਰਾਂ ਨੂੰ। ਤੇ ਇਹਨੇ ਬੜਾ ਸਿਰ ਖਾਧਾ। ਕਿੱਥੇ ਲੱਭਣ ਦਿਆ ਕਿ ਨਹੀਂ? ਗਾਇਬ ਹੋ ਗਿਆ, ਗਾਇਬ ਹੋ ਗਿਆ। ਕਿੱਥੇ ਹੈ ਨਹੀਂ ਭਰਾ, ਤੈਨੂੰ ਲੱਭੀ ਗਿਆ ਯਾਰ। ਕਿੱਥੇ ਆ? ਕਿੱਥੇ ਆ?
ਕਿੱਥੇ ਆ?
ਹੈਂ, ਯਾਮੇ ਯੁਮੇ ਤੇ ਵੀ ਨਹੀਂ ਜਾਣਾ ਪੁੱਤ। ਹਾਂਜੀ ਦੋਸਤੋ, ਹੁਣ ਆਪਾਂ ਚੱਲੇ ਆ ਦੁੱਧ ਲੈਣ ਤੇ ਤੇ ਨੂਰ ਤੇ ਆ ਆਪਣੀਆਂ ਐਵੇਂ ਕਿੱਦੀ ਜਾਂਦਾ ਦੋਸਤੋ ਦਾ ਮੇਲੇ ਜਾਣਾ। ਮੈਂ ਕੋਈ ਨਾ ਵੇਖਦੇ ਆ ਤੇ ਚਲੀਏ ਗਾਇਸ ਹੁਣ। ਹਾਂਜੀ ਦੋਸਤੋ, ਹੁਣ ਦੁੱਧ ਲੈਣ ਦਾ, ਦੁੱਧ ਲੈ ਕੇ ਤੇ ਮੈਂ ਚੱਲਾਂ ਗਾਇਸ ਗੁਰਦੁਆਰੇ, ਕਿਉਂਕਿ ਹਨੇਰਾ ਬੜੀ ਜਲਦੀ ਹੋ ਜਾਂਦਾ ਹੁਣ। ਤੇ ਮੌਸਮ ਚੈੱਕ ਕਰ ਲਓ ਬਾਹਰ। ਤੇ ਪਹਿਲਾਂ ਮੋਟਰਸਾਈਕਲ ਲਾਈਏ ਅੰਦਰ ਤੇ ਚੱਲਦੇ ਗਏ ਆਪਾਂ ਗੁਰਦੁਆਰੇ। ਓਏ ਖਾਲਸਾ ਫਤਿਹ ਜੀ। ਤੇ ਦੋਸਤੋ, ਹੁਣ ਆਪਾਂ ਆ ਚੁੱਕੇ ਗੁਰਦੁਆਰੇ ਤੇ ਸੁੱਖ ਆਸਣ ਕਰਾਉਣ ਚੱਲੇ ਆ। ਤੇ ਆ ਵੇਖਿਆ ਹੀ ਫੋਨ ਆ ਗਿਆ ਨਾ ਹੁਣ ਇਹਨੂੰ, ਬਸ ਰਹਿਣ ਦੇ, ਸੁੱਖ ਆਸਣ ਕਰਾਈਏ ਜਾ ਕੇ ਆਪਾਂ ਹੁਣ। ਦੋਸਤੋ, ਹੁਣ ਆਪਾਂ ਚੱਲੇ ਆ ਸੁੱਖ ਆਸਣ ਕਰਾਉਣ। ਚੈੱਕ ਮੌਸਮ ਚੈੱਕ ਕਰੋ ਇੱਕ ਵਾਰੀ ਤੁਸੀਂ। ਹਾਂ ਆਇਆ, ਕੱਢ ਲਾ ਪਾ ਟਾਈਮ। ਅੱਗੇ ਮਾਮਾ ਲੜਾਈਆਂ ਘੱਟ ਹੁੰਦੀਆਂ ਆ। ਦੋਸਤੋ, ਰਾਗੀ ਸਿੰਘਾਂ ਵਾਲੀ ਪੱਗ ਹੁਣ ਮੈਂ ਲਾਉਣ ਲੱਗਾ ਆ। ਤੇ ਜਿਨ੍ਹਾਂ ਨੂੰ ਅੱਜ ਦਾ ਵਲੋਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਓ। Bye bye, tata and see you ਦੋਸਤੋ, ਬਾਅਦ ਚ ਮਿਲਾਂਗੇ ਹੁਣ।